ਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ ਮਿੱਤਰੋ। ਬੜੇ ਦਿਨਾਂ ਬਾਅਦ ਅੱਜ ਲੱਗਿਆ ਵੀਡੀਓ ਬਣਾਉਣ, ਤੇ ਇੱਕ ਤਾਂ ਥੋੜ੍ਹਾ ਜਿਹਾ ਕੰਮਾਂ ਕਾਰਾਂ ਕਰਕੇ ਮਿੱਤਰੋ ਵਿਹਲ ਨਹੀਂ ਮਿਲੀ ਹੈਗੀ, ਤਾਂ ਕਰਕੇ ਆਪਣੇ ਥੋੜ੍ਹਾ ਜਿਹਾ ਬਲੌਗ ਲੇਟ ਹੋ ਗਿਆ। ਤਿੰਨ ਚਾਰ ਦਿਨ ਹੋ ਗਿਆ ਆਪਾਂ ਨੂੰ ਬਲੌਗ ਨਹੀਂ ਪਾਇਆ ਹੁਣ, ਉਸ ਚੀਜ਼ ਲਈ ਸੌਰੀ। ਤੇ ਅੱਜ ਮਿੱਤਰੋ ਆਪਾਂ ਕਰਨ ਲੱਗਿਆ ਸਾਰਿਆਂ ਨਾਲੋਂ ਵੱਖਰੀ ਚੀਜ਼, ਜਮਾਂ ਸਿਰੇ ਵਾਲੀ, ਤੇ ਉਹ ਸਾਨੂੰ ਕਰਕੇ ਦਿਖਾਉਣੇ ਆ ਮਿੱਤਰੋ ਅੱਗੇ ਦੀ ਅੱਗੇ। ਉਹ ਆਪਾਂ ਨੂੰ ਪਈ ਆ ਕੋਸਟ ਉਹ ਚੀਜ਼ ਦੀ ਹਜ਼ਾਰ ਰੁਪਈਆ, ਹਜ਼ਾਰ ਦਾ ਆਇਆ ਉਹ ਪ੍ਰੋਜੈਕਟ ਸਿਸਟਮ ਮਿੱਤਰੋ ਜਿਹੜਾ ਆਪਾਂ ਲਾਉਣਾ ਗਾ। ਤੇ ਪਰ ਘੈਂਟ ਚੀਜ਼ ਆ ਯਾਰ, ਆਪਾਂ ਨੂੰ ਕੁਛ ਚੱਕਣ ਦੀ ਲੋੜ ਨਹੀਂ, ਸਿੱਧਾ ਮੋਬਾਇਲ ਕਰੋ ਬਸ ਓਕੇ ਆ ਜਮਾਂ ਸਿਸਟਮ, ਕੁਛ ਕਰਨ ਦੀ ਲੋੜ ਨਹੀਂ, ਜ਼ੀਰੋ ਟੂ ਜ਼ੀਰੋ ਕੰਮ ਪੂਰਾ ਏ ਕਲਾਸ ਹੋ ਜੂ ਉਹ। ਤੇ ਰਾਣੀ ਆਪਾਂ ਵੱਟ ਖੜੀ ਆ ਕਿਉਂਕਿ ਅੰਦਰੋਂ ਹਜੇ ਕੱਢੀ ਕੱਢੀ ਆ ਮਿੱਤਰੋ, ਤੇ ਗਰਮ ਹੋ ਕੇ ਮਾੜੀ ਜੀ ਉਹ ਹੋ ਜੂਗੀ, ਫੇਰ ਹੀ ਬੰਦ ਕਰਾਂਗੇ। ਨਾਲ ਦੀ ਨਾਲ ਤਾਂ ਆਪਾਂ ਬੰਦ ਕਰਦੇ ਨਹੀਂ ਹੁੰਦੇ, ਗੱਡੀ ਅੰਦਰੋਂ ਕੱਢਣ ਸਾਰ ਬੰਦ ਕਰਦੀ, ਉਹ ਨਹੀਂ ਕੰਮ ਹੈਗਾ। ਇਹਨੂੰ ਪੰਦਰਾਂ ਵੀਹ ਮਿੰਟ ਹੁਣ ਸਟਾਰਟ ਕਰਕੇ ਨਾਲੇ ਮਾੜੀ ਜਿਹੀ ਗਰਮ ਗਰਮ ਹੋ ਗਈ ਫੇਰ ਹੀ ਬੰਦ ਕਰਾਂਗੇ। ਊਂ ਤਾਂ ਗਰਮੀਆਂ 'ਚ ਲੋੜ ਨਹੀਂ ਪੈਂਦੀ ਬਾਹਲੀ, ਚਲੋ ਫਿਰ ਵੀ ਕਰ ਲਈਦਾ ਕਿਉਂਕਿ ਪੈਂਦੀ ਆ, ਦੇਖ ਹੀ ਸਕਦੇ ਹੋ ਤੁਸੀਂ, ਪਸੀਨੋ ਪਸੀਨੀ ਹੋਇਆ ਪਿਆ ਕੰਮ। ਤੇ ਤੁਹਾਨੂੰ ਮਿੱਤਰੋ ਉਹ ਚੀਜ਼ ਦਿਖਾ ਦਈਏ ਕਿ ਨਾ, ਉਹਦੇ ਦਰਸ਼ਨ ਕਰਾ ਦਈਏ ਮਾੜੀ ਜਿਹੀ ਚੀਜ਼। ਇਹਦੇ ਵਿੱਚ ਦੋ ਸਨੇਕ ਨੇਗੇ, ਇਹਨਾਂ 'ਚ ਇੱਕ ਹੀ ਕੱਢਣਾ, ਇੱਕ ਆਪਾਂ ਰੱਖਾਂਗੇ ਹਜੇ ਨੈਕਸਟ ਵੀਡੀਓਜ਼ ਖਾਤਰ। ਮਿੱਤਰੋ ਸਨੇਕ ਕੱਢ ਲਈਏ ਜਿਹੜਾ ਅੱਜ ਲਾਉਣਾ ਆਪਾਂ। ਆਏ ਹਾਏ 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 ਹਾਏ, ਦੇਖੋ ਇਹ ਮਿੱਤਰੋ ਬਹੁਤ ਔਖਾ ਲੱਭਿਆ ਮੈਂ ਬਾਈ ਕੋਲੋਂ, ਜਿਹਦੇ ਕੋਲ ਆਪਾਂ ਸਮਾਨ ਸਮੂਨ ਲੈਂਦੇ ਹਾਂ। ਉਹਨੂੰ ਬਾਈ ਨੂੰ ਕਿਹਾ, ਮਹਾ ਮੈਨੂੰ ਨਹੀਂ ਪਤਾ, ਅੱਜ ਹੀ ਮੈਨੂੰ ਕੋਈ ਹੀਲਾ ਕਰਕੇ ਦੇ, ਮੈਨੂੰ ਕੱਢ ਕੇ ਦੇ ਚਾਰਜਰ ਕਿਸੇ ਪਾਸਿਓਂ ਵੀ ਇਹ। ਉਹਨੇ ਫਿਰ ਭਰਾ ਨੇ ਆਪਣੇ ਨੇ ਲੱਭਿਆ ਕਿਸੇ ਪਾਸੇ ਆਸਿਓਂ ਤੇ ਕੱਢ ਕੇ ਦਿੱਤਾ ਉਹਨੇ ਚਾਰਜਰ ਇਹ ਆਪਾਂ ਨੂੰ। ਤੇ ਇੱਧਰ ਨੂੰ ਇਨਫੋਰਮੇਸ਼ਨ ਇਹਦੀ ਓਕੇ ਆ ਜਮਾਂ। ਥੋੜ੍ਹਾ ਜਿਹਾ ਪਿਆ ਤਾਂ ਉਹਦੇ ਕੋਲ, ਕੰਡੀਸ਼ਨ ਤਾਂ ਇਹਦੀ ਖਰਾਬ ਹੋ ਗਈ ਮਿੱਤਰੋ ਪਏ ਦੀ, ਤੇ ਚਲੋ ਕੋਈ ਨਹੀਂ, ਬਟ ਇਹ ਵਰਕਿੰਗ ਆਗਾ ਬਾ, ਮੇਨ ਆਪਾਂ ਨੂੰ ਵਰਕਿੰਗ ਹੋਣੀ ਚਾਹੀਦੀ ਯਾਰ ਚੀਜ਼, ਉਹਦਾ ਨਹੀਂ ਕੋਈ ਬਾਹਲਾ ਹੁੰਦਾ ਵੀ ਡੱਬਾ ਐਂ ਆਗਾ ਡੱਬਾ ਐਂ ਆ, ਉਹ ਚੀਜ਼ਾਂ ਦਾ ਨਹੀਂ ਬਾਹਲਾ ਹੁੰਦਾ, ਤੇ ਮੇਨ ਵਰਕਿੰਗ ਦੀ ਆ। ਹੁਣ ਇਹਨੂੰ ਮਿੱਤਰੋ ਆਪਾਂ ਐਂ ਦੇਖਦੇ ਆ ਵੀ ਲਾਈਏ ਕਿਹੜੀ ਜਗ੍ਹਾ 'ਤੇ, ਵੀ ਇਹ ਮੇਰਾ ਇਰਾਦਾ ਐਂ ਆ ਵੀ ਇਹਨੂੰ ਜਮਾਂ ਸੈਂਟਰ 'ਚ ਲਾ ਲਈਏ ਆਹ ਜਗ੍ਹਾ 'ਤੇ, ਜਾਂ ਫਿਰ ਕੋਈ ਹੋਰ ਜਗ੍ਹਾ 'ਤੇ ਲਾਈਏ ਜਿੱਥੇ ਵੀ ਛੱਟ ਜਾ ਬੈਠੂ ਉੱਥੇ ਲਾਵਾਂਗੇ ਆਪਾਂ ਮਿੱਤਰੋ। ਉਹ ਹੁਣ ਦੇਖਦੇ ਹਾਂ ਕਿੱਥੇ ਲਾਈਏ ਕਿੱਥੇ ਨਾ। ਇਹਦੇ ਵੈਸੇ ਸਪੇਸ ਥੋੜ੍ਹੀ ਹੋਣ ਕਰਕੇ ਆਪਾਂ ਬਾਹਲਾ ਲਾ ਨਹੀਂ ਨਾ ਸਕਦੇ ਕਿਸੇ ਪਾਸੇ ਆਸੇ, ਜਾਂ ਫਿਰ ਇਹ ਇੱਥੇ ਲਾਉਣਾ ਪਊ ਜਮਾਂ ਸੈਂਟਰ 'ਚ ਆਹ ਜਗ੍ਹਾ 'ਤੇ। ਇੱਥੇ ਆਏਂ ਆ ਵੀ ਥੋੜ੍ਹੀ ਗਰਮੀ ਵੱਧ ਪੈਂਦੀ ਹੈ ਯਾਰ, ਆਪਾਂ ਇੱਕ ਪਾਸੇ ਚਾਰਜ ਆ ਕਰੂ, ਇੱਕ ਪਾਸੇ ਸਿੱਧੀ ਧੁੱਪ ਪਿਆ ਕਰੂ, ਵੀ ਕੋਈ ਕਨੈਕਸ਼ਨ ਜਿਹਾ ਨਹੀਂ ਬਣਨਾ ਹੈਗਾ। ਬਾਕੀ ਦੇਖਦੇ ਆ ਮਿੱਤਰੋ ਕਿਵੇਂ ਲੋਟ ਲੱਗਦਾ। ਆਹ ਵੀ ਆਪਾਂ ਲਾਈਟ ਨਵੀਂ ਲਾਤੀ ਮਿੱਤਰੋ ਲਿਆ ਕੇ, ਇਹ ਖੜ੍ਹ ਗਈ ਸੀ, ਤੁਹਾਨੂੰ ਪਤਾ ਹੀ ਸੀਗਾ, ਇਹ ਚੱਲਿਆ ਕਰੇ ਫੇਰ ਖੜ੍ਹ ਜਾ ਕਰੇ, ਚੱਲਿਆ ਕਰੇ ਫੇਰ ਖੜ੍ਹ ਜਾ ਕਰੇ, ਫਿਰ ਆਪਾਂ ਨਵੀਂ ਹੀ ਲਾਤੀ ਲਿਆ ਕੇ ਇਹ। ਤੇ ਹੁਣ ਪਹਿਲਾਂ ਇਹਦੀ ਡਿਸੀਜਨ ਲੈਂਦੇ ਹਾਂ ਮਿੱਤਰੋ, ਇਹ ਲਾਉਣਾ ਕਿੱਥੇ ਹੈਗਾ, ਚੈੱਕ ਜਗ੍ਹਾ ਜੁਗਾ ਚੈੱਕ ਕਰਕੇ ਲਾਓ ਵੀ। ਗਰਮ ਹੋ ਗਈ, ਗਰਮ ਹੋ ਗਈ ਮਿੱਤਰੋ ਗੱਡੀ, ਤੇ ਹੁਣ ਆਪਾਂ ਇਹਨੂੰ ਬੰਦ ਕਰ ਦਈਏ ਤੇ ਫੇਰ ਹੁਣ ਜਗ੍ਹਾ ਚੈੱਕ ਕਰਦੇ ਹਾਂ ਆਪਾਂ ਵੀ ਇਹ ਕਿੱਥੇ ਲਾਉਣਾ, ਕਿਹੜੀ ਜਗ੍ਹਾ 'ਤੇ ਲਾਈਏ। ਊਂ ਤਾਂ ਵੈਸੇ ਆਹ ਸਰਕਟ ਬਹੁਤ ਨੇਗੇ ਆਪਣੇ ਕੋਲ, ਪਰ ਆਪਾਂ ਉਹ ਉਤਲੇ ਲੈਵਲ ਵਾਲੀਆਂ ਗੱਲਾਂ ਹੀ ਕਰਾਂਗੇ ਆਪਾਂ ਆਹ ਵਾਲੀਆਂ ਦਾ। ਅਤੇ ਇਹ ਮਿੱਤਰੋ ਆਪਾਂ ਨੂੰ ਹਜ਼ਾਰ ਰੁਪਏ ਦਾ ਪਿਆ ਵਾ, ਅਤੇ ਪੈਸੇ ਬਹੁਤ ਲੱਗ ਗਏ ਮਿੱਤਰੋ ਇਹਦੇ, ਬਹੁਤ ਬਹੁਤ, ਪਰ ਇਹਦਾ ਬੈਨੀਫਿਟ ਵੀ ਆਪਾਂ ਨੂੰ ਯਾਰ ਉਹੋ ਜਿਹਾ ਜੇ ਪੈਸੇ ਲੱਗੇ ਨੇ, ਉਹ ਵੀ ਨਹੀਂ ਕੋਈ ਬਾਹਲਾ ਚੱਕਰ ਹੈਗਾ। ਅਤੇ ਹੁਣ ਆਪਾਂ ਮਿੱਤਰੋ ਇਹਦੀ ਜਗ੍ਹਾ ਚੂਜ਼ ਕਰ ਲਈਏ ਵੀ ਕਿੱਥੇ ਲਾਉਣਾ, ਉਹ ਕਨਫਿਊਜ਼ਨ 'ਚ ਆ। ਬਾਕੀ ਤੁਸੀਂ ਵੀ ਭਰਾ ਸਾਰੇ ਦੱਸ ਦਿਓ ਜੇ ਤੁਹਾਨੂੰ ਕੋਈ ਹੋਰ ਜਗ੍ਹਾ ਫਿੱਟ ਲੱਗਦੀ ਹੈ ਵੀ ਉੱਥੇ ਲਾਓ ਇਹਨੂੰ, ਉੱਥੇ ਲਾਓ, ਉੱਥੇ ਸੈੱਟ ਬੈਠੂਗਾ, ਫਿਰ ਆਪਾਂ ਉਹੋ ਜਿਹੀ ਜਗ੍ਹਾ 'ਤੇ ਲਾ ਲਾਂਗੇ। ਪਰ ਅੱਜ ਦੇ ਆਹ ਵੀਡੀਓ ਤੱਕ ਤਾਂ ਮੈਂ ਜਿੱਥੇ ਮੈਂ ਲਾਊਂਗਾ ਉੱਥੇ ਹੀ ਰਹਿਣਾ ਗਾ। ਜਦੋਂ ਤੁਸੀਂ ਇਹ ਵੀਡੀਓ 'ਤੇ ਕਮੈਂਟ ਕਰੋਗੇ ਫੇਰ ਹੀ ਜਗ੍ਹਾ ਚੇਂਜ ਹੋਣੀ ਹੈਗੀ। ਅਤੇ ਚਲੋ ਦੇਖਦੇ ਹਾਂ ਮਿੱਤਰੋ ਹੁਣ ਕਿੱਥੇ ਲਾਈਏ ਇਹਨੂੰ, ਜਗ੍ਹਾ ਜੁਗਾ ਚੂਜ਼ ਕਰਕੇ ਲਾਉਣ ਲੱਗਦੇ ਹਾਂ। ਅਤੇ ਪਹਿਲਾਂ ਮੈਂ ਟੂਲ ਟਾਲ ਚੱਕ ਲਿਆ ਮੈਂ ਅੰਦਰੋਂ, ਕਿਉਂਕਿ ਇਹਦੇ ਆਪਾਂ ਇੱਥੇ ਲੀਡ ਲੂਡ ਨਹੀਂ ਲੱਗਦੀ ਕਰਨੀ ਹੈਗੀ ਆਹ ਜਗ੍ਹਾ 'ਚ। ਇਹ ਆਪਾਂ ਡਾਇਰੈਕਟ ਪਿੱਛੋਂ ਕਨੈਕਸ਼ਨ ਕਰਕੇ ਜਦੋਂ ਸੁੱਚ ਘੁੰਮ ਜੇ ਨਾਲ ਦੀ ਨਾਲ ਵਰਕਿੰਗ ਹੋ ਜਾਇਆ ਕਰੇ, ਉਸ ਚੀਜ਼ ਨਾਲ ਕਰਨਾ ਗਾ। ਜਦੋਂ ਸੁੱਚ ਕੱਟ ਤੀ ਉਹਦੀ ਬੰਦ ਹੋ ਜਾਇਆ ਕਰੇ। ਉਹ ਵੀ ਮਿੱਤਰੋ ਬੜੀ ਮੁਸ਼ਕਿਲ ਨਾਲ ਇਹਦੀ ਆਪਾਂ ਜਗ੍ਹਾ ਤਾਂ ਚੂਜ਼ ਕਰ ਲਈ। ਇੱਦਾਂ ਦਾ ਇਹ ਮਿੱਤਰੋ ਵਾਇਰਲੈਸ ਚਾਰਜ, ਬਾਹਰ ਅੰਦਰ ਨੂੰ ਐਡਜਸਟੇਬਲ ਆ ਇਹ। ਅਤੇ ਇੱਥੋਂ ਆਪਾਂ ਆਹ ਵਾਲੀ ਜੀ ਖੋਲ੍ਹਾਂਗੇ, ਆਹ ਵਾਲੀ ਦੇਖੋ, ਉਹ ਮਗਰਲੀ ਚੁੰਝ ਜੀ ਖੋਲ੍ਹਾਂਗੇ ਜੇ, ਦੇਖੋ ਮੈਂ ਖੋਲ੍ਹਦਾ ਤਾਂ ਇਹਨੂੰ ਜਿੰਨਾ ਮਰਜ਼ੀ ਉੱਤੇ ਥੱਲੇ, ਚਾਹੇ ਇਹਨੂੰ ਹੋਰ ਉੱਚਾ ਕਰ ਲਓ, ਚਾਹੇ ਇਹਨੂੰ ਹੋਰ ਨੀਵਾਂ ਕਰ ਲਓ, ਇੰਨਾ ਉੱਚਾ ਨੀਵਾਂ ਹੋ ਜੂ ਇਹ। ਅਤੇ ਆਹ ਚੁੰਝ ਨਾਲ ਬਟ ਇਹ ਆਪਣੀ ਇੱਥੇ ਕੁ ਐਡਜਸਟ ਕਰੀ ਵੀ ਹੈਗੀ, ਨੀਵੀਂ ਹੋਈ, ਬਾਹਲੀ ਉੱਚੀ ਨਹੀਂ ਚੱਕੀ ਵੀ ਆਪਣੀ। ਅਤੇ ਜਿਹੜੀ ਆਹ ਵਾਲੀ ਗਲੂੰਡਰੀ ਜੀ ਆ, ਜੇ ਇਹਨੂੰ ਘੁਮਾਵਾਂਗੇ ਤਾਂ ਇਹ ਹੁਣ ਫੁੱਲ ਬਾਹਰੇ ਆਇਆ ਵਿਆ। ਇਹਨੂੰ ਹੋਰ ਅੰਦਰ ਨੂੰ ਕਰ ਲਓ, ਇਹਨੂੰ ਟਾਈਟ ਕਰ ਦਿਓ, ਇਹ ਤੋਂ ਬਾਅਦ ਇਹ ਹਿਲਦਾ ਨਹੀਂ ਹੈਗਾ ਇੱਥੋਂ। ਜਿਹੜੀ ਇੱਕ ਹੋਰ ਗਲੂੰਡਰੀ ਜੀ ਰਹਿ ਗਈ, ਉਹ ਵਾਲੀ ਆਪਾਂ ਹਜੇ ਚਾੜੀ ਨਹੀਂ, ਕਿਉਂਕਿ ਆਪਾਂ ਹਜੇ ਇਹਦੀ ਜਗ੍ਹਾ ਚੈੱਕ ਕਰ ਰਹੇ ਹਾਂ ਵੀ ਕਿੱਥੇ ਪ੍ਰੋਪਰ ਫਿੱਟ ਆ। ਆਹ ਚੀਜ਼ 'ਤੇ ਚੜੂ ਉਹ ਕਲੂ, ਆਹ ਵਾਲੀ ਚੂੜੀ ਜੀ, ਇਹ ਆਹ ਚੀਜ਼ 'ਤੇ ਚੜ੍ਹ ਜਾਣੀ, ਇਹ ਹਜੇ ਆਪਾਂ ਚਾੜੀ ਨਹੀਂ। ਹੁਣ ਮਿੱਤਰੋ ਆਪਾਂ ਇਹਦੇ ਪਿੱਛੇ ਜਿਹੜੀ ਵਾਇਰ ਲੱਗੀ ਆ, ਆਹ ਇਹ ਟਾਈਪ ਸੀ ਆ, ਪ੍ਰੋਪਰ ਟਾਈਮ 'ਤੇ ਇਹ ਲੱਗੀ ਹੋਈ ਰਹੂ ਇਹ ਹੁਣ ਪੱਕੇ ਤੌਰ 'ਤੇ ਵੀ ਵਧੀਆ ਲੱਗੀ ਖੜ੍ਹੀ ਆ ਇਹ। ਇਹ ਹੁਣ ਆਪਾਂ ਐਂ ਦੇਖੋ ਵੀ ਵਾਇਰ ਇਹਦੇ ਵਿੱਚ ਦੀ ਲੰਘਾ ਕੇ, ਆਹ ਚੀਜ਼ਾਂ ਦੇ ਵਿੱਚ ਲੰਘਾ ਕੇ ਵਾਇਰ ਇੱਥੋਂ ਇਹਦੇ ਵਿੱਚ ਲੱਗਦੀ ਕਰੀਏ, ਜਾਂ ਫਿਰ ਮੇਰਾ ਇਰਾਦਾ ਵੀ ਇਹਨੂੰ ਵੱਢ ਕੇ ਇੱਥੋਂ ਪਲੱਸ ਮਾਈਨਸ ਦੇ ਦਈਏ ਇਹਨੂੰ, ਆਹ ਵਾਇਰ ਨੂੰ ਵੀ ਮੂਹਰੋਂ ਆਹ ਵੱਢ ਕੇ ਇਹਨੂੰ ਵਿਚਲੀ ਸਾਈਡ ਪਲੱਸ ਮਾਈਨਸ ਦੇ ਦਈਏ ਪੱਕੇ ਤੌਰ 'ਤੇ। ਅਤੇ ਲਓ ਵੀ ਮਿੱਤਰੋ, ਆਪਾਂ ਇਸ ਚੀਜ਼ ਦੀ ਨੌਲੇਜ ਤਾਂ ਲੈ ਲਈ ਸੀ, ਜਿਹੜੀ ਆਹ ਲੀਡ ਜਾਂਦੀ ਆ ਬਾਈ ਤੋਂ, ਆਪਣੇ ਮਿੱਤਰ ਤੋਂ ਕਿਸੇ ਤੋਂ। ਉਹ ਕਹਿੰਦਾ ਦੇਖ ਜਿਹੜੀ ਆਹ ਚੀਜ਼ ਹੁੰਦੀ ਆ, ਇਹਨੂੰ ਕਦੇ ਵੱਢ ਨਾ ਬੈਠੀ, ਕਹਿੰਦਾ ਜੇ ਤੂੰ ਵੱਢ ਲਿਆ ਇਹਦੇ ਵਿੱਚੋਂ ਬਹੁਤ ਤਾਰਾਂ ਨਿਕਲ ਆਉਣੀਆਂ ਨੇ, ਐਂ ਨਹੀਂ ਹੈਗਾ ਵੀ ਦੋ ਹੀ ਨਿਕਲਣੀਆਂ ਜੋ ਕਰੰਟ ਤੇ ਅਰਥ।
ਇਹ ਕਿਸੇ ਕਿਸੇ ਚਾਰ ਚੋਂ ਦੋ ਵੀ ਨਿਕਲ ਸਕਦੇ ਨੇ, ਕਿਸੇ 'ਚੋਂ ਇੱਕ ਵੀ ਨਿਕਲ ਆਉਂਦੀ ਹੈ, ਕਿਸੇ 'ਚੋਂ ਪੰਜ ਵੀ ਨਿਕਲ ਆਉਂਦੇ, ਕਿਸੇ 'ਚੋਂ ਛੇ ਵੀ ਨਿਕਲ ਆਉਂਦੇ। ਇਹ 'ਚ ਤਾਰਾਂ ਅੱਡ ਅੱਡ ਹਿਸਾਬ ਕਿਤਾਬ ਦੀਆਂ ਹੁੰਦੀਆਂ ਨੇ। ਕਹਿੰਦਾ ਇਹ ਨਾ ਵੱਢ ਬੈਠੀ ਤੇਰਾ, ਕਹਿੰਦਾ ਉਹਦੀ ਸਿਸਟਮ ਖਰਾਬ। ਮੈਂ ਕਿਹਾ ਲੈ ਵੀ ਹਜ਼ਾਰ ਖੂਹ 'ਚ ਹੋ ਗਿਆ ਸੀ ਜੇ ਆਪਾਂ ਬਿਨਾਂ ਪੁੱਛੇ ਵੱਢ ਲੈਂਦੇ। ਅਤੇ ਮੈਂ ਫਿਰ ਉਹਨੂੰ ਕਾਲ ਕਰੀ, ਉਹਨੇ ਮੈਨੂੰ ਦੱਸਿਆ, ਅਤੇ ਆਪਾਂ ਇਸ ਲਈ ਹੁਣ ਇਹਨੂੰ ਵੱਢਦੇ ਨਹੀਂ। ਹੁਣ ਆਹ ਪੈਨਲ ਪੱਟ ਕੇ ਜਿਹੜੀ ਆਹ ਬਲੈਕ ਤਾਰ ਆ ਇਹਦੇ ਵਿੱਚ ਲੁਕੋ ਦਾਂਗੇ ਪ੍ਰੋਪਰ ਸਾਰੀ। ਆਹ ਪੈਨਲ ਦੇ ਵਿੱਚ ਇੰਨੀ ਕੁ ਬਾਹਰੇ ਛੱਡ ਲਾਂਗੇ ਵੀ ਕੱਲ੍ਹ ਨੂੰ ਜੇ ਆਪਾਂ ਇਹਨੂੰ ਐਡਜਸਟ ਵੀ ਕਰਨਾ ਅੱਗੇ ਪਿੱਛੇ ਨੂੰ ਜਾਂ ਮਗਰ ਮੂਹਰੇ ਨੂੰ ਟੇਢਾ ਵਿੰਗਾ, ਤਾਂ ਇਹ ਆਪਾਂ ਉਹਦੀ ਐਡਜਸਟ ਕਰ ਲਈਏ ਤਾਰ ਨਾਲ। ਇੰਨੀ ਕੁ ਤਾਰ ਬਾਹਰੇ ਛੱਡਾਂਗੇ, ਬਾਕੀ ਸਾਰੀ ਵਿੱਚ ਲੰਘਾ ਦਾਂਗੇ ਇਹਨਾਂ ਦੇ ਪੈਨਲਾਂ ਦੇ ਖੋਲ੍ਹ ਕੇ। ਅਤੇ ਬਾਕੀ ਮਿੱਤਰੋ, ਦੱਬ ਕੇ ਵੀਡੀਓ ਤੋਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਕਿਉਂਕਿ ਮਿੱਤਰੋ ਮਿਹਨਤ ਬਹੁਤ ਹੀ ਕਿੰਨੀ ਆਈ ਪਈ ਆ, ਲੱਗ ਰਿਹਾ ਪਤਾ ਗਰਮੀ। ਅਤੇ ਬਸ ਮਿੱਤਰੋ, ਤੁਸੀਂ ਪਿਆਰ ਅਤੇ ਸਪੋਰਟ ਬਣਾ ਕੇ ਰੱਖਿਆ ਕਰੋ, ਮਿਹਨਤ ਵੀ ਬਹੁਤ ਲੱਗਦੀ ਆ। ਅਤੇ ਚਲੋ ਫਿਰ ਮਿੱਤਰੋ, ਹੁਣ ਤੁਹਾਨੂੰ ਇਹ ਫਿਟਿੰਗ ਇਹਦੀ ਕਰ ਲਈ ਆਪਾਂ ਜਿਹੜੀ ਜਗ੍ਹਾ 'ਤੇ ਕਰਨੀ ਸੀ। ਹੁਣ ਆਪਾਂ ਆਹ ਪੈਨਲ ਪੱਟ ਕੇ ਇਹਦੇ ਵਿੱਚ ਲੰਘਾਉਣੇ ਆ ਤਾਰਾਂ। ਵੀ ਮਿੱਤਰੋ, ਦੋ ਘੰਟੇ ਇਹਦੇ ਨਾਲ ਮੱਥਾ ਮਾਰਨ ਤੋਂ ਬਾਅਦ ਵੀ ਕਿਸੇ ਹਿਸਾਬ ਨਾਲ ਆਪਣਾ ਮੋਬਾਇਲ ਏ ਸੀ ਦੇ ਮੂਹਰੇ ਆ ਜਾਵੇ, ਵੀ ਠੰਡਾ ਵੀ ਰਿਹਾ ਕਰੇ, ਚਾਰਜ ਵੀ ਹੋਇਆ ਕਰੇ। ਉਹ ਸਭ ਕੁਝ ਕਰਨ ਤੋਂ ਬਾਅਦ ਆਖਰ ਰਿਜ਼ਲਟ ਆ ਮਿਲਿਆ। ਜਿਹੜੀ ਮੈਂ ਇਹਦੇ ਵਿੱਚ ਕਹਿੰਦਾ ਸੀ ਵੀ ਇੱਕ ਟੂਟੀ ਜਿਹੀ ਹੋਰ ਪਈ ਆ, ਉਹ ਟੂਟੀ ਇਸੇ ਚੀਜ਼ ਦੀ ਸੀ। ਦੇਖੋ, ਆਹ ਚੀਜ਼ ਨੂੰ ਦੱਬੋ, ਇਹ ਬਾਹਰੇ ਆ ਗਿਆ। ਆਹ ਦੇਖੋ, ਇਹ ਖੁੱਲ੍ਹਦਾ ਮੂੰਹ। ਆਹ ਚੀਜ਼ ਨੂੰ ਦੱਬੋ, ਇਹਦੇ ਵਿੱਚ ਲੰਘ ਗਿਆ। ਇਹ ਟੂਟੀ ਇਸੇ ਚੀਜ਼ ਦੀ ਸੀ, ਆਪਾਂ ਇਹਨੂੰ ਵਰਤੀ ਗਏ ਆ ਗਲਤ। ਹੁਣ ਇਹ ਟੂਟੀ ਇਹਦੇ ਵਿੱਚ ਲੰਘਾਤੀ ਆਪਾਂ, ਅਤੇ ਇਹਦੇ ਬੈਕ ਸਾਈਡ ਚਾੜ੍ਹ ਕੇ ਆਪਾਂ ਆਹ ਆਪਣਾ ਆਹ ਲੂਟਣ ਜਿਹਾ ਇਹਨੂੰ ਵਿੱਚ ਲੰਘਾ ਕੇ ਉਹਦੇ ਕੱਸ ਦਈਏ ਇਹਨੂੰ। ਅਤੇ ਲੰਘ ਜਾ, ਟਾਈਟ ਬਹੁਤ ਆ ਇਹ ਮਿੱਤਰੋ। ਲਓ ਵੀ ਮਿੱਤਰੋ, ਲੰਘ ਗਿਆ ਇਹ ਆਪਣਾ। ਬਟ ਇਹ ਲਓ ਵੀ ਲੈ ਐਡਜਸਟਮੈਂਟ ਵੀ ਹੁੰਦੀ ਆ। ਮੈਨੂੰ ਤਾਂ ਐਂ ਸੀ ਕਿਤੇ ਇਹਦੀ ਐਡਜਸਟਮੈਂਟ ਹੁੰਦੀ ਨਹੀਂ ਹੋਣੀ। ਤਾਂ ਥੱਲੇ ਨੂੰ ਜ਼ਰੂਰ ਥੋੜ੍ਹਾ ਜਿਹਾ ਉਹ ਕਰਿਆ ਕਰੋ, ਸਗੋਂ ਵਧੀਆ। ਆਪਣਾ ਏ ਸੀ ਆ ਜਿਹੜਾ ਆਹ ਵੈਂਟ ਸੀਗਾ ਨਾ ਏ ਸੀ ਵਾਲਾ, ਇਹ ਪਹਿਲਾਂ ਤਾਹਾਂ ਨੂੰ ਚੜ੍ਹ ਜਾਂਦਾ ਸੀ, ਹੁਣ ਇਹ ਮੋਬਾਇਲ ਦੇ ਸਹਾਰੇ ਨਾਲ ਥੱਲੇ ਖੜ੍ਹਾ ਰਿਹਾ ਕਰੂਗਾ ਇਹ ਵੈਂਟ, ਅਤੇ ਹਵਾ ਹੁਵਾ ਆਉਂਦੀ ਰਿਹਾ ਕਰੂ ਸਾਈਡਾਂ ਸੂਡਾਂ ਦੇ। ਨਾਲੇ ਇਹਦਾ ਮੂੰਹ ਆਪਣੇ ਵੈਂਟ ਦਾ ਉੱਧਰ ਨੂੰ ਹੋ ਗਿਆ ਵੀ ਪੈਸੇਂਜਰ ਸਾਈਡ। ਇਹ ਆਪਣਾ ਇੱਥੇ ਫਿੱਟ ਹੋ ਗਿਆ ਹੁਣ ਮਿੱਤਰੋ। ਅਤੇ ਇਹਦਾ ਥੋੜ੍ਹਾ ਜਿਹਾ ਮੂੰਹ ਤਾਹਾਂ ਚਾੜ੍ਹ ਦਈਏ ਆਪਾਂ ਇੰਝ ਜੀ ਵਿੱਚ ਲੰਘਾ ਕੇ। ਲਓ ਵੀ ਜੋਬਰੋ, ਹੋ ਗਿਆ ਇੱਥੇ ਫਿੱਟ। ਹੁਣ ਇਹਦੀ ਤਾਰ ਲੰਘਾ ਕੇ ਇਹਦੇ ਵਿੱਚ ਦੀ, ਇਹਦਾ ਮਿੱਤਰੋ ਬਾਹਲਾ ਆਸਾਨ ਤਰੀਕਾ ਲੱਭ ਗਿਆ ਮੈਨੂੰ, ਸਗੋਂ ਮੋਬਾਇਲ ਟੰਗਣ ਦਾ ਵੀ ਨਜਾਇਜ਼ ਸੌਖਾ ਹੋ ਗਿਆ। ਇੱਥੋਂ ਦੀ ਤਾਹਾਂ ਤੋਂ ਦੀ ਲਿਆਓ ਸਿੱਧਾ ਵਿੱਚ, ਬਾਹਲਾ ਸੌਖਾ ਹੋ ਗਿਆ ਮੋਬਾਇਲ ਦਾ ਵੀ ਹੁਣ ਆਪਾਂ ਨੂੰ।
ਅਤੇ ਨਾਲੇ ਏ ਸੀ ਦੇ ਮੂਹਰੇ ਰਿਹਾ ਕਰੂ ਮੋਬਾਇਲ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਓਕੇ ਹੋ ਜੂ। ਜਦੋਂ ਸਿਆਲਾਂ ਦਾ ਟਾਈਮ ਆਇਆ ਕਰੂ, ਉਦੋਂ ਆਪਾਂ ਆਹ ਚੀਜ਼ ਚੱਕਿਆ ਕਰਾਂਗੇ ਆਪਣੀ, ਇਹ ਲਾ ਲਿਆ ਕਰਾਂਗੇ ਇੱਥੇ ਮੂਹਰੇ। ਅਤੇ ਆਹ ਇੱਥੋਂ ਲਹਿ ਗਈ ਸੀ, ਇਹ ਚਾੜ੍ਹ ਦਈਏ ਇੱਥੇ। ਲਓ ਵੀ, ਇਹ ਇੱਥੇ ਚਾੜ੍ਹਤੀ ਰਬੜ ਅਤੇ ਹੁਣ ਇਹਦੀ ਤਾਰ ਲਾ ਦਈਏ ਇੱਥੇ ਯੂ ਐਸ ਬੀ 'ਚ, ਉਹਦੀ ਮੋਬਾਇਲ ਚਾਰਜ ਕਰਨ ਲੱਗ ਜੂ, ਆਪਾਂ ਨੂੰ ਜਮਾਂ ਸੌਖਾ ਹੋ ਜੂ ਤਰੀਕਾ। ਬੈਨੀਫਿਟ ਤਾਂ ਹੈਗਾ ਮਿੱਤਰੋ ਇਹ ਚੀਜ਼ ਦਾ। ਨਾਲੇ ਇਹ ਆਪਣਾ ਡੈਸ਼ਬੋਰਡ ਨਹੀਂ ਕਵਰ ਕਰਦਾ ਹੈਗਾ, ਇਹ ਥੱਲੇ ਥੱਲੇ ਹੀ ਆ ਗਈ ਸਾਰੀ ਚੀਜ਼। ਇੱਥੇ ਹੁਣ ਆਪਾਂ ਰੱਖਾਂਗੇ ਆਪਣਾ ਜਿਹੜਾ ਪਹਿਲਾਂ ਰੱਖਿਆ ਸੀ ਬੁਰਜ ਖਲੀਫਾ। ਮੌਂਟਰੀਅਲ ਨਹੀਂ ਆਪਾਂ ਰੱਖਦੇ ਮਿੱਤਰੋ, ਇਹ ਸੋਹਣਾ ਨਹੀਂ ਲੱਗ ਰਿਹਾ ਇੱਥੇ ਰੱਖਿਆ ਹੋਇਆ ਮੌਂਟਰੀਅਲ, ਇਹਦਾ ਅੰਦਰ ਹੀ ਰੱਖ ਦਿੰਦੇ ਹਾਂ ਆਪਾਂ, ਇੱਥੇ ਬੁਰਜ ਖਲੀਫਾ ਹੀ ਰੱਖਾਂਗੇ। ਅਤੇ ਇਹ ਅੰਦਰ ਰੱਖਣ ਵਾਲਾ ਸਮਾਨ ਆਪਣਾ ਸਾਂਭ ਕੇ ਰੱਖਣ ਵਾਲਾ, ਆਹ ਚੀਜ਼ਾਂ ਆਈਆਂ ਇੱਥੇ ਫਿੱਟ ਹੋਣ ਵਾਲੀ, ਇਹ ਕਰਤੀਆਂ ਆਪਾਂ ਮਿੱਤਰੋ। ਜਦੋਂ ਮੋਬਾਇਲ ਟੰਗਿਆ ਗਿਆ ਹੁਣ ਤਾਂ ਇਹ ਹਿਲਦਾ ਵੀ ਆ, ਉਦੋਂ ਇਹ ਹਿੱਲਿਆ ਨਹੀਂ ਕਰਨਾ। ਇਹ ਵੀ ਇਸ ਵਜ੍ਹਾ ਕਰਕੇ ਹਿਲਦਾ ਕਿਉਂਕਿ ਆਪਣੇ ਇਹ ਜਿਹੜੇ ਵੈਂਟ ਹੁੰਦੇ ਨੇ ਨਾ, ਇਹ ਆਪਾਂ ਰੱਖੇ ਹੁੰਦੇ ਨੇ ਢਿੱਲੇ, ਵੀ ਇਹ ਬਾਹਲੇ ਹੋਣਾ ਹੋਣ ਇੱਧਰ ਉੱਧਰ ਨੂੰ, ਇਹ ਢਿੱਲੇ ਹੀ ਰੱਖੇ ਰੱਖੇ ਹੁੰਦੇ ਨੇ ਆਪਣੇ, ਤਾਂ ਕਰਕੇ ਇਹ ਇੱਥੇ ਆਹ ਚੀਜ਼ ਤੋਂ ਤਾਂ ਹਿਲਦਾ ਹੀ ਰਹੂ, ਜਾਣੀ ਸਾਈਡਾਂ ਸੂਡਾਂ 'ਤੇ ਨੂੰ ਨਹੀਂ ਹਿੱਲੂ ਇਹ ਕਿਸੇ ਪਾਸੇ ਨੂੰ ਵੀ ਹੁਣ। ਅਤੇ ਜੇ ਧੱਕਾ ਕਰਾਂਗੇ ਫਿਰ ਤਾਂ ਮਿੱਤਰੋ ਕੁਛ ਮਰਜ਼ੀ ਕਰ ਲਓ, ਫਿਰ ਤਾਂ ਹਿੱਲੂਗਾ। ਬਸ ਹੁਣ ਆਪਾਂ ਇਹਦੀ ਤਾਰ ਜੋੜ ਦਈਏ, ਬਾਕੀ ਸਾਰਾ ਕੁਛ ਓਕੇ ਆ ਜੀ ਮਿੱਤਰੋ। ਜਿੰਨੀ ਕੋਸ਼ਿਸ਼ ਹੋ ਸਕਦੀ ਸੀ ਵੀ ਆਪਾਂ ਕੰਮ ਅੰਡਰਗਰਾਊਂਡ ਕਰ ਸਕੀਏ, ਉਨਾ ਕਰਤਾ। ਆਹ ਪੈਨਲ ਪੱਟ ਕੇ, ਆਹ ਵਾਇਰ ਸਾਰੀ ਇਹਦੇ ਅੰਡਰਗਰਾਊਂਡ ਕੱਢ ਕੇ, ਇਕੱਲਾ ਇੱਥੋਂ ਪੁਆਇੰਟ ਛੱਡ ਲਿਆ, ਇੱਧਰੋਂ ਇੱਥੇ ਤੱਕ ਪੁਆਇੰਟ ਛੱਡਿਆ। ਉਹ ਵੀ ਐਂ ਹੁੰਦਾ ਇਹਦੇ ਵਾਇਰਲੈਸ ਦੇ, ਜਿਹੜਾ ਆਪਾਂ ਊਂ ਲਵਾਉਂਦੇ ਹੁੰਦੇ ਹਾਂ ਵੀ ਇਹਦੇ ਥੱਲੇ ਲੀਡ ਲੱਗ ਜਾਂਦੀ ਹੁੰਦੀ ਆ ਆਹ ਜਗ੍ਹਾ 'ਤੇ। ਆਹ ਦੇਖੋ ਹੁਣ ਇਹ ਲੀਡ ਲੱਗੀ ਹੋਈ ਆ। ਅਤੇ ਆਹ ਮਿੱਤਰੋ ਵੈਂਟ ਹਿਲਦਾ, ਐਂ ਨਾ ਸਮਝੋ ਵੀ ਇਹ ਹਿਲਦਾ, ਵੈਂਟ ਹਿਲਦਾ, ਇਹ ਨਹੀਂ ਹਿਲਦਾ। ਇਹ ਤਾਂ ਮਿੱਤਰੋ ਜਿੱਥੇ ਕੱਸਤਾ ਕੱਸਤਾ ਉੱਥੇ ਹੀ ਰਹਿਣਾ, ਇਹ ਨਹੀਂ ਹਿਲਦਾ ਹੈਗਾ ਹੁਣ। ਅਤੇ ਇਹਦਾ ਉਹ ਟੂਟਣਾ ਜਾਂ ਖੁੱਲ੍ਹ ਢਿੱਲਾ ਹੋ ਜਾਂਦਾ ਮਾੜਾ ਜਿਹਾ, ਉਹ ਦੇਖਦੇ ਹਾਂ ਆਪਾਂ ਵੀ ਕਿਉਂ ਹੁੰਦਾ ਗਾ, ਉਹ ਸੈੱਟ ਕਰ ਦਈਏ ਮਾੜਾ ਜਿਹਾ ਖੋਲ੍ਹ ਕੇ। ਅਤੇ ਉਦੋਂ ਬਾਅਦ ਫਿਰ ਤੁਹਾਨੂੰ ਚਲਾ ਕੇ ਦਿਖਾਉਣਾ ਪ੍ਰੋਪਰ ਮਿੱਤਰੋ ਦੂਸਰੇ ਫੋਨ 'ਚ ਵੀਡੀਓ ਬਣਾ ਕੇ, ਕਿਉਂਕਿ ਮੇਰੇ ਵਾਲਾ ਫੋਨ ਹੀ ਆ ਜਿਹੜਾ ਇਹ ਵਾਇਰਲੈਸ ਆ, ਜਾਂ ਆਪਣੇ ਡੈਡੀ ਵਾਲਾ ਫੋਨ ਵਾਇਰਲੈਸ ਆ, ਜਿਹੜਾ ਘਰੇ ਹੋਰ ਫੋਨ ਨੇ ਉਹ ਵਾਇਰਲੈਸ ਨਹੀਂ ਹੈਗੇ। ਇਹ ਵਾਇਰਲੈਸ ਨੇ, ਇਹ ਮਾੜੇ ਜਿਹੇ ਨਾਲ ਹੋਣ ਲੱਗ ਜਾਣਗੇ। ਅਤੇ ਤੁਹਾਨੂੰ ਮੈਂ ਵੀਡੀਓ ਦੂਜੇ ਫੋਨ 'ਚ ਦਿਖਾਊਂਗਾ, ਇਹ ਮੈਂ ਤੁਹਾਨੂੰ ਲਾ ਕੇ ਦਿਖਾਊਂਗਾ ਉੱਤੇ ਵੀ ਚੱਲ ਪਿਆ ਜਾਂ ਨਾ। ਲਓ ਵੀ ਮਿੱਤਰੋ, ਸਿਸਟਮ ਸਾਰਾ ਓਕੇ ਹੋ ਗਿਆ। ਇੱਧਰ ਤਾਰ ਇਹਦੇ 'ਚ ਪਾਤੀ, ਉੱਧਰ ਉਹਦੇ 'ਤੇ ਲਾਤੀ, ਸਾਰਾ ਕੁਛ ਓਕੇ ਹੋ ਗਿਆ। ਹੁਣ ਤੁਸੀਂ ਕੇਰਾ ਇਹਦੀ ਸਾਊਂਡ ਚੈੱਕ ਕਰਿਓ, ਮੈਂ ਚਾਬੀ ਲਾਉਣਾ। ਇਹ ਇਹ ਵਰਕਿੰਗ ਇੱਦਾਂ ਕਰਦਾ ਜੀ ਜਦੋਂ ਸਟਾਰਟ ਹੁੰਦਾ ਗਾ। ਜਿਹੜੇ ਆਹ ਫਰਜੇ ਨੇ, ਆਹ ਦੇਖੋ ਹੁਣ ਮੈਂ ਹੱਥ ਨਾਲ ਖੋਲ੍ਹ ਦੂੰਗਾ, ਇਹ ਖੁੱਲ੍ਹ ਗਏ ਪੂਰੇ ਪ੍ਰੋਪਰ। ਹੁਣ ਇਹ ਮਿੱਤਰੋ ਕਿੰਨੇ ਖੁੱਲ੍ਹ ਗਏ। ਹੁਣ ਮੈਂ ਬੰਦ ਕਰਤੀ ਗੱਡੀ, ਆਹ ਦੇਖੋ ਸਾਰਾ ਕੁਛ ਬੰਦ ਕਰਤਾ, ਇੱਧਰੋਂ ਸਕਰੀਨ ਵਗੈਰਾ ਸਾਰਾ ਕੁਛ ਬੁਝ ਗਿਆ। ਹੁਣ ਮੈਂ ਇੱਧਰੋਂ ਚਾਬੀ ਔਨ ਕਰੂੰਗਾ। ਲਓ ਜੀ, ਇਹਨੇ ਫਰ ਇਕੱਠੇ ਕਰ ਲਏ ਨਾਲ ਦੀ ਨਾਲ ਸਾਰੇ ਫਰ ਉਹਦੀ ਇਕੱਠੇ ਕਰ ਲੈਂਦਾ ਇਹ ਮਿੱਤਰੋ। ਅਤੇ ਇਹਨਾਂ ਨਾਲ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਛੇੜਖਾਨੀ ਨਹੀਂ ਕਰ ਸਕਦੇ, ਕਿਉਂਕਿ ਇਹ ਅੰਦਰੋਂ ਇਲੈਕਟ੍ਰੋਨਿਕ ਸਿਸਟਮ ਹੈਗਾ ਸਾਰਾ। ਜੇ ਮਾੜਾ ਮੋਟਾ ਆਪਾਂ ਉਹ ਕਰਤਾ ਜਾਂ ਧੱਕੇ ਨਾਲ ਖਿੱਚ ਤੇ ਫਲਾ ਉਹ ਕਰਤੇ, ਇਹ ਉਹਦੀ ਖੜ੍ਹ ਜਾਣੇ ਨੇ ਮਿੱਤਰੋ। ਇਹਨਾਂ ਨਾਲ ਇਸ ਲਈ ਆਪਾਂ ਬਾਹਲੀ ਛੇੜਖਾਨੀ ਨਹੀਂ ਕਰ ਸਕਦੇ, ਅਤੇ ਤੁਸੀਂ ਚੈੱਕ ਕਰ ਹੀ ਸਕਦੇ ਹੋ।
ਹੁਣ ਇਹ ਇਕੱਠੇ ਹੋਏ ਵੇ ਨੇ, ਤਾਂ ਕਰਕੇ ਬਾਹਲਾ ਉਹ ਨਹੀਂ ਕਰਦਾ ਹੈਗਾ। ਤੇ ਚੱਲ ਪਿਆ ਹੈ ਮਿੱਤਰੋ, ਓਕੇ ਆ, ਸਾਊਂਡ ਤੁਹਾਨੂੰ ਪਤਾ ਲੱਗ ਗਈ। ਪਰ ਮੈਂ ਹੁਣ ਤੁਹਾਨੂੰ ਕੇਰਾਂ ਇਹ ਦੂਸਰੇ ਮੋਬਾਇਲ ਦੇ ਵਿੱਚ ਮੇਰਾ ਆਪਦਾ ਮੋਬਾਇਲ ਚਾਰਜ ਹੁੰਦਾ ਕਰ ਕਰ ਦਿਖਾਊਂ ਮੈਂ ਇਹਦੇ ਨਾਲ ਵੀ ਹਾਂ ਚਾਰਜ ਹੋਣ ਲੱਗ ਗਿਆ, ਤੇ ਉਹ ਦਿਖਾਊਂਗਾ। ਤੇ ਇੱਕ ਮਿੱਤਰੋ ਇਹਦਾ ਆਪਾਂ ਤੋਂ ਲਾਉਂਦੇ ਲਾਉਂਦੇ ਤੋਂ ਆਹ ਪਤਾਵਾ ਜਿਹਾ ਲੈ ਗਿਆ, ਇਹ ਜੋੜਦੀ ਕਿਉਂ ਇਹ ਇਹ ਆਹ ਸਾਈਡ 'ਤੇ ਲੱਗਿਆ ਹੁੰਦਾ, ਆਹ ਫੰਗਾਂ ਜਿਹਾਂ ਦੇ ਲੱਗਿਆ ਹੋਇਆ ਸਾਈਡ 'ਤੇ, ਵੀ ਮੋਬਾਇਲ ਆਪਾਂ ਕੱਲ੍ਹ ਨੂੰ ਇਹਦੇ ਵਿੱਚ ਟੰਗਦੇ ਝਰੀਟ ਝਰੂਟ ਨਾ ਪਵੇ, ਉਸ ਚੀਜ਼ ਤੋਂ ਹੈਗਾ। ਇਹ ਆਪਾਂ ਮਿੱਤਰੋ ਲਾ ਦਿੰਦੇ ਹਾਂ ਇਹਦੇ ਉੱਤੇ ਉਵੇਂ ਫੈਵੀਕਵਿਕ ਲਾ ਕੇ। ਤੇ ਅੱਜ ਦਾ ਵੀਡੀਓ ਮਿੱਤਰੋ ਆਪਣੀ ਇਸ ਟੌਪਿਕ 'ਤੇ ਹੀ ਸੀ। ਆਹ ਮਿੱਤਰੋ ਵੈਂਟ ਹਿਲਦਾ, ਐ ਨਾ ਸਮਝੋ ਵੀ ਇਹ ਸਿਸਟਮ ਹਿਲਦਾ, ਇਹ ਤਾਂ ਜਿੰਦੇ ਲੱਗ ਗਏ ਮਿੱਤਰੋ ਜਿੱਥੇ ਟੰਗਤਾ ਇਹਨੂੰ। ਹੁਣ ਜੇ ਆਪਾਂ ਪਿਛਲਾ ਡੂਟਣਾ ਜਾਂ ਢਿੱਲਾ ਕਰ ਲਾਂਗੇ ਇਹਨੂੰ, ਚਾਹੇ ਇੱਧਰ ਨੂੰ ਸਿੱਧਾ ਕਰ ਲਓ, ਚਾਹੇ ਉੱਧਰ ਨੂੰ ਮੂੰਹ ਕਰ ਲਓ ਇਹਦਾ, ਚਾਹੇ ਐਸ ਨੂੰ ਟੇਢਾ ਕਰ ਲਓ, ਐਸ ਲੋਟ ਵੀ ਸਕਰੀਨ ਟਾਈਪ ਕਰ ਲਓ ਇਹਨੂੰ, ਜਿੱਦਾਂ ਮਰਜ਼ੀ ਕਰ ਲਓ, ਇਹਨੇ ਉੱਦਾਂ ਹੀ ਹੋ ਜਾਣਾ ਮਿੱਤਰੋ। ਤੇ ਚਲੋ ਫਿਰ ਮਿੱਤਰੋ ਤੁਹਾਨੂੰ ਹੁਣ ਇਹਦੇ ਵਰਕ ਕਰਦਾ ਹੀ ਦਿਖਾਵਾਂਗੇ ਅੱਗੇ। ਹੁਣ ਜਦੋਂ ਦਿਖਾਇਆ ਊਂ ਤਾਂ ਵਰਕ ਹੋ ਹੀ ਗਿਆ, ਬਟ ਤੁਹਾਡਾ ਜਿਹੜਾ ਮਨ 'ਚ ਸ਼ੰਕਾ ਹੋਊਗੀ ਉਹ ਵੀ ਆਪਾਂ ਕਲੀਅਰ ਕਰ ਦਿੰਦੇ ਹਾਂ ਅੱਗੇ। ਤੁਹਾਨੂੰ ਹੁਣ ਦਿਖਾਵਾਂਗੇ ਦੂਸਰੇ ਮੋਬਾਇਲ ਦੀ ਸਕਰੀਨ 'ਚ। ਲਓ ਵੀ ਮਿੱਤਰੋ, ਆਪਾਂ ਦੂਸਰੇ ਮੋਬਾਇਲ 'ਚ ਵੀਡੀਓ ਬਣਾ ਰਹੇ ਹਾਂ। ਆਹ ਸੀ ਆਪਣਾ ਆਪਦਾ ਮੋਬਾਇਲ, ਤੇ ਹੁਣ ਆਪਾਂ ਕਿਹੜਾ ਗੱਡੀ ਦੀ ਸੁੱਚ ਕੱਟ ਦਈਏ, ਦੇਖਿਓ ਸਾਰਾ ਕੁਝ ਕੱਟਿਆ ਜਾਊ, ਕੱਟਿਆ ਗਿਆ। ਹੁਣ ਆਪਾਂ ਦੁਬਾਰੇ ਸੁੱਚ ਔਨ ਕਰਦੇ ਹਾਂ। ਲਓ ਵੀ ਮਿੱਤਰੋ, ਤੇ ਇਹਦੇ ਵਿੱਚ ਹੁਣ ਆਪਾਂ ਆਪਣਾ ਮੋਬਾਇਲ ਟੰਗ ਦਿੰਦੇ ਹਾਂ। ਲਓ ਜੀ, ਲੱਗ ਗਿਆ ਚਾਰਜ, ਹੁਣ ਹੋ ਗਿਆ ਓਕੇ ਜਮਾ। ਵਾਇਰਲੈਸ ਵਾਇਰਲੈਸ ਕਰ ਦੇ, ਜਮਾ ਓਕੇ ਕਰਾ ਤਾ। ਲਓ ਜੀ, ਉਹਦੀ ਹੋਣ ਲੱਗ ਜਾ ਕਰੂ ਚਾਰਜ ਇਹਦਾ।
ਇਕੱਤੀ ਨੂੰ ਜਾਣਾ ਭਾਈ।
ਪੰਤਾਲੀ, ਉਹ ਦੇਖੋ ਚੈੱਕ ਕਰੋ ਉੱਤੇ ਹੁੰਦਾ ਨਾ ਚਾਰਜ। ਇਹ ਦੇਖੋ ਮਿੱਤਰੋ, ਚਾਰਜ ਪ੍ਰੋਪਰ ਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਵੀ ਦੇਖੋ, ਹੋ ਗਿਆ ਚਾਰਜ। ਤੇ ਚਲੋ ਮਿੱਤਰੋ ਤੁਹਾਨੂੰ ਵਰਕਿੰਗ ਕਰਦਾ ਦਿਖਾਤਾ ਇਹ। ਹਾਂਜੀ ਮਿੱਤਰੋ, ਤੇ ਸਾਰਿਆਂ ਨੂੰ ਪਹਿਲਾਂ ਤੁਸੀਂ ਮੈਨੂੰ ਦੇਖ ਸਕਦੇ ਹੋ ਮੈਂ ਕਿੰਨਾ ਆਨੰਦਮਈ ਮਾਹੌਲ ਦੇ ਵਿੱਚ ਬੈਠਾਂਗਾ। ਮੋਬਾਈਲ ਆਪਣਾ ਲੱਗਿਆ ਹੋਇਆ ਚਾਰਜ ਤੇ, ਤੇ ਬਹੁਤ ਘੈਂਟ ਚੀਜ਼ ਆ ਮਿੱਤਰੋ ਇਹ। ਥੋੜ੍ਹਾ ਜਿਹਾ ਆਪਣਾ ਐਂਗਲ ਹੋ ਗਿਆ ਇਹਦਾ, ਉਹ ਚੈੱਕ ਕਰ ਲਈਏ। ਬਾਕੀ ਮਿੱਤਰੋ ਸਿਰਾ ਹੋਇਆ ਪਿਆ ਕਹਿੰਦੇ ਯਮਾ ਚੋਬਰੋ। ਬਾਕੀ ਤਾਂ ਓਕੇ ਆ ਮਿੱਤਰੋ ਜਮਾ ਇਹਦਾ।
ਤੇ ਲਓ ਵੀ ਮਿੱਤਰੋ, ਹੁਣ ਐਂਗਲ ਆਪਾਂ ਜਮਾਂ ਓਕੇ ਕਰ ਲਿਆ ਤੇ ਗੱਡੀ ਵੀ ਆਪਣੀ ਸਟਾਰਟ ਖੜੀ ਆ, ਏਸੀ ਲੱਗਿਆ ਹੋਇਆ, ਕੈਮਰਾ ਮੂਹਰੇ ਆਪਣਾ ਜਮਾਂ ਏਸੀ ਦੇ, ਤੇ ਮੋਬਾਈਲ ਪੂਰਾ ਚਿਲਡ ਹੋ ਗਿਆ ਮਿੱਤਰੋ ਦੋਵਾਂ ਮਿੰਟਾਂ ਦੇ ਵਿੱਚ। ਮਾਹੌਲ ਇੱਕ ਨੰਬਰ ਹੋ ਗਿਆ ਤੇ ਬਹੁਤ ਬੈਨੀਫਿਟ ਹੋ ਗਿਆ ਆਪਾਂ ਨੂੰ ਇਹ ਚੀਜ਼ ਦਾ ਯਾਰ। ਨਾਲੇ ਤਾਂ ਆਪਾਂ ਵਲੋਗਿੰਗ ਵਗੈਰਾ ਕਰਨੀ ਆ ਰਸਤੇ 'ਚ, ਚਾਹੇ ਆਪਾਂ ਹੁਣ ਗੱਡੀ ਗੁੱਡੀ ਚਲਾਉਂਦੇ ਆਂਗੇ, ਆਪਾਂ ਤਾਂ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਸਕਦੇ ਆਂਗੇ। ਕਿਸੇ ਟਾਈਮ ਆਪਾਂ ਲਾਈਵ ਵਗੈਰਾ ਲਾਉਣੇ ਹੁੰਦੇ ਆ, ਆਪਾਂ ਤੋਂ ਡਰਾਈਵਿੰਗ ਕਰਦੇ ਸਮੇਂ ਗੱਲਾਂ ਬਾਤਾਂ ਨਹੀਂ ਹੁੰਦੀਆਂ, ਆਪਾਂ ਨਾਲ ਲਾਈਵ ਚਲਾਈ ਰੱਖਿਆ ਕਰਾਂਗੇ, ਉਹ ਵੀ ਆਪਾਂ ਨੂੰ ਬੈਨੀਫਿਟ ਹੋ ਗਿਆ ਇਹ ਚੀਜ਼ ਦਾ। ਬੈਨੀਫਿਟ ਮਿੱਤਰੋ ਬਹੁਤ ਹੋ ਗਏ। ਜਿਵੇਂ ਮੈਂ ਕਈ ਵਾਰ ਗਿਆ ਹੁੰਦਾ ਕਿਸੇ ਪਾਸੇ ਆਸੇ, ਉਦੋਂ ਚਲੋ ਮੋਬਾਇਲ ਵਗੈਰਾ ਲਾਉਣਾ ਪੈ ਜਾਂਦਾ ਇਸ ਚੀਜ਼ ਦੇ ਉੱਤੇ, ਵੀ ਮੈਨੂੰ ਐਂ ਹੁੰਦਾ ਵੀ ਮੈਂ ਹੱਥ 'ਚ ਫੜੀ ਬੈਠਾ, ਹੁਣ ਆਪਾਂ ਇਹਦੇ 'ਤੇ ਟੰਗ ਦਿਆ ਕਰਨਾ, ਨਜ਼ਾਰਾ ਮੁੜ ਕੇ ਕੋਈ ਚੱਕਰ ਨਹੀਂ ਬੱਕਰ ਨਹੀਂ। ਤੇ ਇਹ ਮਿੱਤਰੋ ਆਪਾਂ ਨੂੰ ਬਹੁਤ ਸੁੱਖ ਹੋ ਗਿਆ ਇਹ ਚੀਜ਼ ਦਾ। ਤੇ ਇਹ ਚੀਜ਼ ਮਿੱਤਰੋ ਵਰਕਿੰਗ ਆ, ਪੈਸੇ ਲਾਏ ਨੇ ਮੈਂ, ਚਲੋ ਥੋੜ੍ਹੇ ਜਿਹੇ ਲੱਗੇ ਤਾਂ ਵੱਧ ਨੇ ਹਜ਼ਾਰ ਰੁਪਈਆ, ਪਰ ਵਰਥ ਆ, ਕਿਉਂਕਿ ਨਜ਼ਾਰਾ ਬਹੁਤ ਆ ਗਿਆ ਮਿੱਤਰੋ। ਨਾ ਹੱਥ ਨਾਲ ਚੱਕਣਾ ਪੈਂਦਾ, ਕੋਈ ਵੀ ਲੀਡ ਲਾਉਣੀ ਆ, ਕੁਛ ਕਰਨਾ ਹੈਗਾ। ਸਾਰਿਆਂ ਨਾਲੋਂ ਅੱਜ ਦੇ ਟਾਈਮ 'ਚ ਸਾਰਿਆਂ ਨਾਲੋਂ ਟੌਪ ਦੀਆਂ ਗੱਡੀਆਂ 'ਚ ਆ ਰਿਹਾ ਫੀਚਰ ਜਿਹੜਾ ਆਪਾਂ ਆਪਣੀ ਗੱਡੀ 'ਚ ਕਰਦਾ ਮਿੱਤਰੋ। ਬਸ ਤਾਂ ਹੀ ਤਾਂ ਤੁਹਾਡੇ ਭਰਾ ਨੂੰ ਸਿਰਾ ਕਹਿੰਦੇ ਨੇ। ਇਹ ਚੀਜ਼ਾਂ ਆਪਾਂ ਉਹੀ ਕਰ ਰਹੇ ਹਾਂ ਜਿਹੜੀਆਂ ਅੱਜ ਦੇ ਟਾਈਮ ਦੀਆਂ ਗੱਡੀਆਂ 'ਚ ਚੱਲ ਰਹੀਆਂ ਨੇ। ਆਹ ਹੁਣ ਤੁਸੀਂ ਦੇਖ ਸਕਦੇ ਹੋ, ਲੈ ਆਹ ਮੈਂ ਲੌਕ ਖੋਲ੍ਹਤਾ ਗੱਡੀ ਦਾ, ਸ਼ੀਸ਼ਾ ਥੱਲੇ ਕਰਤਾ। ਆਹ ਤੁਹਾਨੂੰ ਦਿਖ ਰਿਹਾ ਹੋਊ, ਆਹ ਦੇਖੋ ਸ਼ੀਸ਼ਾ 'ਚ, ਆਹ ਚੀਜ਼ 'ਚ ਸ਼ੀਸ਼ਾ ਦਿਖਦਾ ਆਹ ਜਗ੍ਹਾ 'ਤੇ ਤੁਹਾਨੂੰ ਸ਼ੀਸ਼ਾ। ਹੁਣ ਮੇਰਾ ਆਹ ਫਿਰਦਾ ਥੱਲੇ ਆ ਗਿਆ ਮੇਰਾ ਸ਼ੀਸ਼ਾ, ਮੈਂ ਕਰੂੰ ਲੌਕ। ਲਓ ਵੀ ਮਿੱਤਰੋ, ਚੜ੍ਹ ਗਿਆ ਸ਼ੀਸ਼ਾ। ਸਾਰਿਆਂ ਨਾਲੋਂ ਸਿਰਾ ਕੰਮ ਹੀ ਕਰਨੇ ਨੇ ਆਪਾਂ, ਬਸ ਵੱਖਰੇ ਵੱਖਰੇ ਕੰਮ ਹੀ ਕਰਨੇ ਨੇ। ਬਸ ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖਿਆ ਕਰੋ ਮਿੱਤਰੋ। ਖੁਸ਼ੀ ਬਹੁਤ ਹੈ ਮੈਨੂੰ ਇਸ ਚੀਜ਼ ਦੀ, ਬੜਾ ਨਜ਼ਾਰਾ ਆਈ ਜਾਂਦਾ, ਕਿਉਂਕਿ ਸਾਰਿਆਂ ਨਾਲੋਂ ਟੌਪ ਦੀਆਂ ਗੱਡੀਆਂ ਦੇ ਵਿੱਚ ਹੁੰਦਾ ਇਹ ਫੀਚਰ ਜਿਹੜਾ ਆਪਾਂ ਆਪਣੀ ਆਲਟੋ ਦੇ ਵਿੱਚ ਕਰਤਾ। ਆਲਟੋ ਨਹੀਂ ਇਹਨੂੰ ਕਹਿ ਸਕਦੇ ਆਪਾਂ, ਰਾਣੀ ਕਹਿ ਸਕਦੇ ਹਾਂ, ਆਪਣੀ ਰਾਣੀ। ਤੇ ਬਾਕੀ ਮਿੱਤਰੋ ਮਿਲਦੇ ਹਾਂ ਤੁਹਾਨੂੰ ਫਿਰ ਨੈਕਸਟ ਵਲੌਗ ਦੇ ਵਿੱਚ, ਤੇ ਉਮੀਦ ਕਰਦਾ ਉਦੋਂ ਤੱਕ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਬਾਕੀ ਮਿੱਤਰੋ ਥੋੜ੍ਹਾ ਜਿਹਾ ਇਗਨੋਰ ਕਰਿਓ ਵੀ ਜਿਹੜੀ ਮੈਂ ਵਿੱਚ ਤੁਹਾਨੂੰ ਕਲਿੱਪ ਦੂਸਰੇ ਮੋਬਾਈਲ ਨਾਲ ਬਣਾ ਕੇ ਦਿਖਾਈ ਆ, ਉਹ ਕੁਆਲਿਟੀ ਥੋੜ੍ਹੀ ਜਿਹੀ ਆਪਣੀ ਮਾੜੀ ਆ ਗਈ ਉਹ 'ਚ, ਉਹ ਇਗਨੋਰ ਕਰਿਓ। ਤੇ ਬਾਕੀ ਆਹ ਸਿਸਟਮ ਆਪਣਾ ਓਕੇ ਹੋ ਗਿਆ। ਮੈਂ ਸਾਰੇ ਭਰਾਵਾਂ ਨੂੰ ਇਹੀ ਰਿਕੁਐਸਟ ਕਰੂੰਗਾ, ਜੇ ਕੋਈ ਲਵਾਉਣਾ ਚਾਹੁੰਦਾ ਤਾਂ ਜ਼ਰੂਰ ਮਿੱਤਰੋ ਲਵਾਇਓ। ਕੋਈ ਜਾਣੀ ਆਪਾਂ ਐਂ ਕਹਿ ਦਿੰਦੇ ਹਾਂ ਵੀ ਆਫਟਰ ਮਾਰਕੀਟ ਚੀਜ਼ਾਂ ਇੱਦਾਂ ਉੱਦਾਂ ਇੱਦਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਹਜੇ ਆਪਾਂ ਇਹਨੂੰ ਜਿਉਂ ਜਿਉਂ ਵਰਤਾਂਗੇ ਤਾਂ ਪਤਾ ਲੱਗੂਗਾ ਹਜ਼ਾਰ ਰੁਪਈਆ ਲਾਇਆ ਆਪਣਾ ਕੰਮ ਦਾ ਹੈਗਾ ਜਾਂ ਨਾ ਹੈਗਾ। ਬਾਕੀ ਜੇ ਤੁਸੀਂ ਵੱਖੋ ਵੱਖਰੀਆਂ ਵੀਡੀਓ ਦੇਖਣੀਆਂ ਹੁੰਦੀਆਂ ਨੇ ਸਾਰਿਆਂ ਨਾਲੋਂ ਡਿਫਰੈਂਟ, ਤਾਂ ਆਪਣੇ ਚੈਨਲ ਨੂੰ ਲਾਈਕ, ਆਪਣੀਆਂ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲ ਜਲਦੀ ਤੋਂ ਜਲਦੀ ਆਪਣੀ ਵੀਡੀਓ ਪਹੁੰਚ ਜਾਇਆ ਕਰਨ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਸਬਸਕ੍ਰਾਈਬ ਮਿੱਤਰੋ ਬਹੁਤ ਘੱਟ ਕਰਦੇ ਤੁਸੀਂ ਸਾਰੇ ਜਾਣੇ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਆਈਕਨ ਵੀ ਦੱਬ ਲਿਆ ਕਰੋ ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਇਆ ਕਰੇ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ।